ਨਵਾਂ ਆਪਣਾ ਮੁੰਡਾ ਇੰਡੀਆ ਤੋਂ ਆਉਂਦਾ ਵਾ। ਇੰਡੀਆ ਤੋਂ ਆ ਕੇ ਇੱਥੇ ਉਹ ਜੌਬ ਜੂਬ ਕਰਦਾ ਵਾ। ਤੇ ਜੌਬ ਚੱਲ 6 ਕੁ ਮਹੀਨੇ ਕਰਦਾ ਵਾ, ਤੇ ਮੁੜ ਕੇ ਉਹਨੂੰ ਨਾਲ ਦੇ ਉਹਦੇ ਫਰੈਂਡ ਕਹਿੰਦੇ ਆ ਵੀ ਤੂੰ ਟਰੱਕ ਟਰੁੱਕ ਦਾ ਕੰਮ ਕਰ ਲਾ। ਤੇ ਉਹ ਟਰੱਕ ਤੇ ਜੌਬ ਕਰਦਾ ਵਾ ਤੇ 5 ਕੁ ਮਹੀਨੇ ਲਾ ਲੈਂਦਾ, ਤੇ ਫੇਰ ਉਹਨੂੰ ਕਹਿੰਦੇ ਆ ਵੀ ਮੁੰਡੇ ਦੱਸ ਦਿੰਦੇ ਆ ਵੀ ਟਰੱਕ ਤੂੰ ਆਪਦਾ ਲੈ, ਵੀ ਪੈਸੇ ਚੰਗੇ ਬਣਦੇ ਆ। ਵੀ ਅੱਜ ਤੋਂ 10 ਸਾਲ ਪਹਿਲਾਂ ਦੀ ਮੈਂ ਗੱਲ ਕਰਦਾ ਵਾ, ਵੀ ਪੈਸੇ ਚੰਗੇ ਬਣਦੇ, ਤੂੰ ਆਪਦਾ ਟਰੱਕ ਲੈ। ਹਾਂ, ਬਣਦੇ ਸੀਗੇ। ਤੇ ਉਹ ਬਾਈ ਫਿਰ ਉਹਨਾਂ ਦੀਆਂ ਗੱਲਾਂ 'ਚ ਆ ਕੇ ਵੀ ਟਰੱਕ ਲੈਂਦਾ। ਉਹ ਕਹਿੰਦਾ ਵੀ ਟਰੱਕ ਮੈਂ ਕਿਹੜਾ ਲਵਾਂ? ਉਹ ਕਹਿੰਦਾ ਟਰੱਕ ਲੈ ਤੂੰ ਪੀਟਰ ਬੈਲਟ। ਉਹ ਬੰਦੇ ਨੂੰ ਸਲਾਹ ਵੀ ਉਹ ਜਿਹੀ ਦਿੰਦੇ ਆ। ਤੇ ਉਹ ਫਿਰ ਪੀਟਰ ਬੈਲਟ ਲੈ ਲੈਂਦਾ ਵਾ, ਤੇ ਉਹ ਕਹਿੰਦਾ ਪੀਟਰ ਬੈਲਟ ਲੈ ਵੀ ਲੌਂਗ ਨੋਜ਼ ਆ, ਚੱਲਦਾ ਵੀ ਜੰਮ ਕੇ ਆ, ਤੇ ਗੋਰੀਆਂ ਵੀ ਐ ਖੜ ਖੜ ਕੇ ਦੇਖਦੀਆਂ ਵਾ। ਤੇ ਉਹ ਬਾਈ ਉਹਨਾਂ ਦੀਆਂ ਗੱਲਾਂ 'ਚ ਆ ਕੇ ਟਰੱਕ ਲੈ ਲੈਂਦਾ। ਤੇ ਉਦੋਂ ਥੋੜ੍ਹਾ ਜਿਹਾ ਕਿਵੇਂ ਕਿਵੇਂ ਕਹਾਣੀ ਚੱਲਦੀ ਆ, ਤੁਹਾਨੂੰ ਮੈਂ ਦੱਸਦਾ ਵਾ ਵੀ ਕੀ ਬੀਤਦੀ ਆ ਬੰਦੇ ਨਾਲ।
ਚੱਲ ਫਿਰ ਦੱਸ।
ਹੋ ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ, ਉਹ ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਬਾਈ ਲਾਈਟਾਂ ਲੂਟਾਂ ਬਹੁਤ ਲਾਉਂਦਾ, ਪਹਿਲੀ ਵਾਰ ਜਦੋਂ ਨਵਾਂ ਲਿਆਉਂਦਾ। ਲਾਈਟਾਂ ਨਾਲ ਗੱਡੀ ਸਜਦੀ ਸੀ ਤੇ ਦੇਖ ਦੀਵਾਲੀ ਲੱਗਦੀ ਸੀ। ਲਾਈਟਾਂ ਨਾਲ ਗੱਡੀ ਸਜਦੀ ਸੀ ਤੇ ਦੇਖ ਦੀਵਾਲੀ ਲੱਗਦੀ ਸੀ। ਇਹਦਾ ਬੰਕ ਚਵਾਰਾ ਛੜਿਆਂ ਦਾ ਤੇ ਇਹ ਰਾਈ ਸੀਟਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਉਹ ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਇਹਦੇ ਗੇਅਰ 15 ਪੂਰੇ ਆ, ਇਹਦੇ ਗੇਅਰ 15 ਪੂਰੇ ਆ ਤੇ ਕੈਟ ਦਾ ਇੰਜਣ ਮੂਹਰੇ ਆ। ਇਹਦੇ ਗੇਅਰ 15 ਪੂਰੇ ਆ ਤੇ ਕੈਟ ਦਾ ਇੰਜਣ ਮੂਹਰੇ ਆ। ਸਾਥੀ ਰਹਿ ਜਾਂਦੇ ਪਿੱਛੇ, ਮੈਂ ਖੜ੍ਹ ਖੜ੍ਹ ਕੇ ਉਡੀਕਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਪਿਆ ਸਾਲ ਕੁ ਬਾਅਦ ਪੁਆੜਾ ਸੀ, ਕੰਮਾਂ ਕਾਰਾਂ ਦਾ ਥੋੜ੍ਹਾ ਜਿਹਾ ਮਾੜਾ ਹੋ ਜਾਂਦਾ ਨਾ, ਥੋੜ੍ਹੀ ਡਿਸਪੈਚਰ ਵੀ ਕੁੰਡੀ ਲਾਉਣ ਲੱਗ ਜਾਂਦੇ ਆ, ਜਿਵੇਂ ਤੈਨੂੰ ਪਤਾ ਹੀ ਆ ਹਨਾ।
ਹਾਂ, ਹਾਂ।
ਪਿਆ ਸਾਲ ਕੁ ਬਾਅਦ ਪੁਆੜਾ ਸੀ, ਕੰਮਾਂ ਕਾਰਾਂ ਦਾ ਮਾੜਾ ਸੀ, ਸਸਤਾ ਜਿਹਾ ਮਿਲਦਾ ਭਾੜਾ ਸੀ, ਫਿਰ ਮਾਰਿਆ ਮੈਂ ਚੀਕਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਦੇਖਣ ਨੂੰ ਗੱਡੀ ਚੰਗੀ ਸੀ ਤੇ ਰਾਈਡ ਗੋਰੀ ਨੇ ਮੰਗੀ ਸੀ।
ਵਾਹ।
ਦੇਖਣ ਨੂੰ ਗੱਡੀ ਚੰਗੀ ਸੀ ਤੇ ਰਾਈਡ ਗੋਰੀ ਨੇ ਮੰਗੀ ਸੀ। ਮੈਂ ਦਿੱਤੇ ਬੰਨ੍ਹ ਬਰੇਕ, ਸੜਕ ਤੇ ਮਾਰਤੀਆਂ ਲੀਕਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਵੈਨਕੂਵਰ ਬੱਲੇ ਬੱਲੇ ਆ, ਗੱਡੀ ਨੇ ਲਾਹ ਤਾ ਥੱਲੇ ਆ। ਬਾਗੀ ਦੀ ਬੱਲੇ ਬੱਲੇ ਆ, ਗੱਡੀ ਨੇ ਲਾਹ ਤਾ ਥੱਲੇ ਆ। ਇਹਦੀ ਕਿਸ਼ਤ 2700 ਦੀ, ਦਿਲ ਵਿੱਚ ਪਾ ਜਾਂਦੀ ਚੀਸਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਹੋਰ ਕੋਈ ਰੀਸਾਂ। ਗੱਡੀ ਪੀਟਰ ਬੈਲਟ ਦੀਆਂ ਨੀ ਕਰਦੀ ਕੋਈ ਹੋਰ ਰੀਸਾਂ।